ਇਹਨੂੰ ਮਹਾਰਾਜ ਕਹਿਣਗੇ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ, ਡਿਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਕਾਹਦਾ ਵਪਾਰ ਕਰ? ਰੱਬ ਦੇ ਨਾਮ ਦਾ। ਹਰ ਸੋ ਹੀਰਾ ਛਾਡ ਕੇ, ਉਹਨੂੰ ਨਾ ਛੱਡ ਦੇਈਂ ਕਿਤੇ। ਰੱਬ ਦਾ ਨਾਮ ਹੀਰਾ ਹੈ। ਇਹਨੂੰ ਮਹਾਰਾਜ ਕਹਿਣਗੇ ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਆ ਪੰਕਤੀ ਤੁਹਾਨੂੰ ਯਾਦ ਹੈ। ਕਿਨਹੀ ਬਣ ਜਿਆ ਕੰਸੀ ਤਾਂਬਾ, ਪੜੋ ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਹੀਰੇ ਵਰਗਾ ਨਾਮ ਸੰਗਤ ਵਿੱਚ ਬਹਿ ਕੇ ਜਪ ਸਤਨਾਮ ਸ੍ਰੀ waheguru. ਪਰ ਇੱਥੇ ਇੱਕੋ ਚੀਜ਼ ਹੈ, ਧਿਆਨ ਰੱਖੀ ਉਹਦੇ ਵਿੱਚ, ਧਿਆਨ ਹੋਵੇ ਤੇਰਾ ਉਹਦੇ ਵਿੱਚ। ਜਦੋਂ ਧਿਆਨ ਜੁੜਿਆ ਤਾਂ ਬਹੁਤ ਵੱਡਾ ਲਾਭ, ਇੱਕ ਵਾਰ waheguru ਜਪਿਆ ਵੀ ਬਹੁਤ ਵੱਡਾ ਲਾਭ ਹੋ ਜਾਏਗਾ। ਬਸ ਸ਼ਰਤ ਹੈ ਉਹਦੇ ਵਿੱਚ ਧਿਆਨ ਹੋਵੇ। ਉਹ ਕਮਾਈ ਸਾਧ ਸੰਗਤ ਫਿਰ ਜੁੜਨ ਲੱਗ ਪੈਂਦੀ ਹੈ। ਉਹ ਨਾਮ ਤੁਹਾਡੀ ਸੁਰਤ ਨੂੰ ਸੰਸਾਰ ਤੋਂ ਉੱਚਾ ਕਰਨ ਲੱਗ ਜਾਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇੱਕ ਬਹੁਤ ਕਿਰਪਾ ਕੀਤੀ ਨਾਮ ਉੱਤੇ। ਸਾਧ ਸੰਗਤ, ਨਾਮ ਦੀ ਕੋਈ ਇਹ ਪਾਬੰਦੀ ਕੰਡੀਸ਼ਨ ਨਹੀਂ ਰੱਖੀ ਵੀ ਕੋਈ ਕੱਲਾ waheguru ਕਵੇ ਉਹਨੇ ਮੁਕਤ ਹੋਣਾ। ਕੋਈ ਹਿੰਦੂ ਉਹ ਰਾਮ ਕਹਿ ਲਵੇ, ਹਰੀ ਕਹਿ ਲੈ, ਗੋਬਿੰਦ ਕਵੇ, ਗੋਪਾਲ ਕਵੇ, ਵਿਠਲ ਕਵੇ, ਧਰਨੀਧਰ ਕਵੇ, ਨਰਾਇਣ ਕਵੇ, ਕੋਈ ਅੱਲਾ ਅੱਲਾ ਕਵੇ, ਉਹ ਵੀ ਮੁਕਤ ਹੈ। ਕਿਸੇ ਹੋਰ ਧਰਮ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਪਾਬੰਦੀ, ਤਾਈਓ ਲੋਕ ਕੱਟੜ ਹੋ ਗਏ। ਔਰ ਸਾਧ ਸੰਗਤ ਧਰਮ ਦੇ ਪੱਖ ਤੋਂ ਇੰਨੇ ਸਖਤ ਹੋ ਗਏ, ਉਹ ਬੰਦੇ ਧਰਮੀ ਰਹੇ ਨਹੀਂ। ਪਤਾ ਕਿਉਂ? ਆਪਣੇ ਨਾਮ ਨੂੰ ਕਹਿਣਗੇ ਰਾਮ ਕਹੋ ਜੀ, ਸ਼੍ਰੀ ਰਾਮ ਕਹੋ, ਅੱਲਾ ਨਹੀਂ ਕਦੇ ਕਹਿਣਗੇ। ਅੱਲਾ ਵਾਲਿਆਂ ਤੋਂ ਰਾਮ ਕਹਾ ਕੇ ਵੇਖੋ ਕਿੰਨਾ ਰੌਲਾ ਫੇਸਬੁੱਕ ਤੇ ਪੈਂਦਾ। ਉਹ ਕਹਿੰਦੇ ਅਸੀਂ ਕਿਉਂ ਕਹੀਏ? ਔਰ ਦੂਜੇ ਧੱਕੇ ਨਾਲ ਕਹਿੰਦੇ ਨੇ ਵੀ ਦੇਸ਼ ਹਮਾਰਾ ਹੈ, ਕਹਿਣਾ ਪੜੇਗਾ। ਕਿੰਨਾ ਕੁਝ ਰੌਲਾ ਪੈ ਰਿਹਾ। ਦੇਸ਼ ਦਾ ਰੱਬ ਦੇ ਨਾਮ ਨਾਲ ਕੋਈ ਸੰਬੰਧ ਨਹੀਂ ਹੈ ਕਿ ਦੇਸ਼ ਹੈ ਜਿੱਥੇ ਰਾਮ ਕਹਿਣਾ ਪਏਗਾ, ਅੱਲਾ ਕਹਿਣਾ ਪਏਗਾ, ਗੋਬਿੰਦ ਕਹਿਣਾ ਪਏਗਾ। ਰੱਬ ਦਾ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਰਾਮ ਕਹਿ, ਅੱਲਾ ਕਹਿ, waheguru ਕਹਿ, ਗੋਬਿੰਦ ਕਹਿ, ਗੋਪਾਲ ਕਹਿ, ਹਰੀ ਕਹਿ, ਵਿਠਲ ਕਹਿ, ਧਰਨੀਧਰ ਕਹਿ, ਨਾਰਾਇਣ ਕਹਿ, ਪਰ ਜੋ ਵੀ ਕਹਿਣਾ ਚਿੱਤ ਲਾ ਕੇ ਕਹਿ ਸਤਨਾਮ ਸ੍ਰੀ।
ਪ੍ਰੇਮ ਨਾਲ ਕਹਿ ਭਾਈ, ਜੋ ਵੀ ਕਹਿਣਾ ਪ੍ਰੇਮ ਨਾਲ ਕਹਿ। ਇਹਨੂੰ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਬਚਨ ਕਹਿੰਦੇ, ਜਿਹੜਾ ਆਪਾਂ ਸੋਈਆ ਪੜ੍ਹੇ ਨਾ, ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ ਧਿਆਨ ਲਗਾਇਓ, ਨਹਾਤ ਫਿਰਿਓ ਲਈ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸਕੀਓ ਵਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਵਤਾਇਓ। ਤੇ ਕੀ ਕਿਹਾ? ਸਾਚ ਕਹੋ ਸੁਣ ਲਿਓ ਸਭੈ। ਕੱਲੇ ਸਿੱਖ ਨਹੀਂ, ਕੱਲਾ punjab ਨਹੀਂ, ਕੱਲਾ ਦੱਖਣ ਦੇਸ਼ ਨਹੀਂ, ਸਭੈ। ਇੰਨਾ ਯੂਨੀਵਰਸਲ ਸ਼ਬਦ ਹੈ, ਸਾਰੀ ਦੁਨੀਆ ਦੇ ਲੋਕਾਂ ਨੂੰ, ਸਭ ਧਰਮਾਂ ਦੇ ਲੋਕਾਂ ਨੂੰ, ਸਭ ਬੰਧਨ ਤੋੜਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਦਾ ਅਰਥ ਜਿਹਨੇ ਵੀ ਭਾਈ, ਕੱਲਾ ਸਿੱਖਾਂ ਨੇ ਨਹੀਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਸ ਤੂੰ ਰਾਮ ਕਹਿ, waheguru ਕਹਿ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਨਾਲ waheguru ਕਹਿ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪਾਤਸ਼ਾਹ ਨੇ ਬਚਨ ਕਿਹਾ, ਜਿੰਨੇ ਵੀ ਰੱਬ ਦੇ ਨਾਮ ਉਹ ਤੋਂ ਬਲਿਹਾਰ ਜਾਈਏ। ਅੱਛਾ, ਮੁਸਲਮਾਨ ਰਾਮ ਨਹੀਂ ਕਹਿੰਦੇ, ਬੜੀ ਕੱਟੜਤਾ ਦਿਖਾਉਂਦੇ ਨੇ। ਹਿੰਦੂਆਂ ਨੂੰ ਕਹੋ ਅੱਲਾ ਕਹੋ, ਕਹਿਣਗੇ ਨਹੀਂ। ਇੱਕ ਸਿੱਖ ਦੀ ਰਸਨਾ ਆ ਜਿਹਦੇ ਤੋਂ ਸਾਰੇ ਸ਼ਬਦ ਰੱਬ ਦੇ ਨਿਕਲਦੇ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋਗੇ, ਉਦੋਂ ਸਿੱਖ ਬਾਣੀ ਪੜ੍ਹਦਿਆਂ ਕਹੇਗਾ, ਅੱਵਲ ਅੱਲਾ ਨੂਰ ਉਪਾਇਆ। ਅੱਲਾ ਵੀ ਕਹੇ, ਪੜ੍ਹੋ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਇੱਕ ਸਿੱਖ ਦੀ ਰਸਨਾ ਹੈ ਜਿਹੜੀ ਕਹਿ ਗਈ, ਗੋਬਿੰਦ ਵੀ ਕਹਿ ਲੱਗੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇੱਕ ਸਿੱਖ ਦੀ ਰਸਨਾ ਜਿਹਨੂੰ ਪਾਤਸ਼ਾਹ ਨੇ ਕਿਹਾ, ਕਹਿ ਤੂੰ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਇੱਕ ਸਿੱਖ ਦੀ ਜ਼ੁਬਾਨ ਹੈ ਜਿਹੜੀ ਹਰ ਹਰ ਵੀ ਜਪੇਗੀ, ਗੋਬਿੰਦ ਵੀ ਜਪੇਗੀ, ਗੋਪਾਲ ਵੀ ਜਪੇ, ਬੀਠਲ ਕਵੇ, ਰਾਮ ਕਵੇ, ਅੱਲਾ ਕਵੇ। ਤਾਈਓ ਪਾਤਸ਼ਾਹ ਨੇ ਕਿਹਾ, ਸਿਰ ਨਾਨਕ ਲੋਕਾਂ ਭਾਵ ਹੈ। ਇੰਨੀ ਨਿਮਰਤਾ, ਸਿਰ ਨਾਨਕ ਲੋਕਾਂ ਭਾਵ ਹੈ, ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਜਿੰਨੇ waheguru ਤੇਰੇ ਨਾਮ ਨੇ, ਸਾਰਿਆਂ ਤੋਂ ਬਲਿਹਾਰ, ਸਾਰਿਆਂ ਤੋਂ ਬਲਿਹਾਰ। ਕੋਈ ਪਾਬੰਦੀ ਨਹੀਂ ਸਿੱਖ, ਸਾਰੇ ਨਾਮਾਂ ਤੋਂ ਬਲਿਹਾਰ ਜਾਂਦਾ ਹੈ। ਕਿਸੇ ਨਾਮ ਨਾਲ ਸਿੱਖ ਦੀ ਕੋਈ ਵੀ ਨਫ਼ਰਤ ਨਹੀਂ, ਜਿੰਨੇ ਵੀ ਰੱਬ ਦੇ ਨਾਮ। ਇਹਨੂੰ ਮਹਾਰਾਜ ਕਹਿੰਦੇ ਦੁਨੀਆ 'ਚ ਇੱਕੋ ਇੱਕ ਵਾਹਿਦ ਗ੍ਰੰਥ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਦੇ ਵਿੱਚੋਂ ਆਵਾਜ਼ ਆਏਗੀ ਕਿ ਕਿਰਤਮ ਨਾਮ ਕਥੇ ਤੇਰੇ ਜਿਹਵਾ, ਜਿਹਨੇ ਧਰਤੀ ਨੂੰ ਸਹਾਰਾ ਦਿੱਤਾ ਗੋਬਿੰਦ, ਜਿਹੜਾ ਧਰਤੀ ਨੂੰ ਪਾਲ ਰਿਹਾ ਗੋਪਾਲ। ਕਿਰਤਮ ਨਾਮ ਕਥੇ ਤੇਰੇ ਜਿਹਵਾ, ਪੜੋ ਸਤਨਾਮ ਤੇਰਾ ਪਰਾ ਪੁਰਵ। ਹੇ waheguru, ਤੇਰਾ ਨਾਮ ਸੱਤ ਹੈ, ਸਦਾ ਹੀ ਸੱਤ ਹੈ। ਤਾਈਓ ਮਹਾਰਾਜ ਕਹਿੰਦੇ ਭਾਈ ਜਪ ਕੀ, ਜਪ ਮਨ ਸਤਨਾਮ, ਪੜੋ ਜਪ ਮਨ ਸਤਨਾਮ ਸਦਾ ਸਤ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਮਹਾਰਾਜ ਫਿਰ ਧਰਮੀ ਕੌਣ ਹੈ? ਕਹਿੰਦੇ ਧਰਮੀ ਉਹ ਹੈ ਜਿਹੜਾ ਦੋ ਕੰਮ ਕਰਦਾ ਹੈ। ਇੱਕ ਰੱਬ ਦਾ ਨਾਮ ਜਪਦਾ ਚਿੱਤ ਲਾ ਕੇ, ਧਿਆਨ ਲਾ ਕੇ, ਭਾਵੇਂ ਰਾਮ ਕਵੇ, ਅੱਲਾ ਕਵੇ, waheguru ਕਵੇ, ਗੋਬਿੰਦ ਕਵੇ, ਚਿੱਤ ਲਾ ਕੇ। ਤੇ ਦੂਜਾ ਕਰਮ ਨਿਰਮਲ ਕਰਦਾ, ਉਹ ਧਰਮੀ ਹੈ। ਤੁਸੀਂ ਸੁਖਮਨੀ ਸਾਹਿਬ 'ਚ ਪੜ੍ਹਿਆ ਹੋਣਾ, ਸਰਵ ਧਰਮ ਮੈਂ ਸ੍ਰੇਸ਼ਟ ਧਰਮ। ਕਿਹੜਾ ਧਰਮ ਹੈ? ਹਰ ਕੋ ਨਾਮ ਜਪ ਨਿਰਮਲ ਕਰਮ। ਭਾਈ ਨਾਮ ਵੀ ਜਪ ਹਰੀ ਦਾ ਤੇ ਨਾਲ ਨਿਰਮਲ ਕਰਮ ਕਰ, ਇਹ ਸ੍ਰੇਸ਼ਟ ਧਰਮ ਹੈ ਸਭ ਤੋਂ। ਜੇ ਤੇਰੇ ਕਰਮਾਂ ਵਿੱਚ ਡਿਫੈਕਟ ਹੈ, ਤੇਰੇ ਕਰਮਾਂ ਵਿੱਚ ਮੈਲ ਹੈ, ਤੇਰੇ ਕਰਮਾਂ ਵਿੱਚ ਕਪਟ ਹੈ, ਫਿਰ ਤੂੰ ਧਰਮੀ ਨਹੀਂ। ਦਸ ਦੋਸ਼ ਨੇ ਬੰਦੇ ਦੇ ਕਰਮ ਵਿੱਚ, ਜੇ ਉਹ ਸਹੀ ਹੋ ਜਾਣ। ਸੱਤ ਕੁ ਮੈਂ ਪਹਿਲਾਂ ਇੱਕ ਦਿਨ live katha ਤੋਂ ਸੁਣਾਏ, ਮੰਜੀ ਸਾਹਿਬ ਤੋਂ ਵੀ ਕਹੇ। ਅੱਛਾ, ਉਹ ਸੱਤ ਦੇ ਸੱਤ ਦੋਸ਼ ਨਜ਼ਰ ਆ ਜਾਂਦੇ ਨੇ, ਛੁਪਾ ਨਹੀਂ ਸਕਦੇ ਤੁਸੀਂ, ਛੁਪਾ ਨਹੀਂ ਸਕਦੇ। ਮੇਰੇ ਵਿੱਚ ਵੀ ਹੋਣਗੇ, ਮੈਂ ਵੀ ਛੁਪਾ ਨਹੀਂ ਸਕਾਂਗਾ ਤੁਹਾਡੇ ਤੋਂ। ਕੋਈ ਕਿਸੇ ਤੋਂ ਛੁਪਾ ਨਹੀਂ ਸਕਦਾ। ਜੇ ਉਹ ਦੋਸ਼ ਹਨ ਤਾਂ ਬੰਦਾ ਧਰਮ ਵਿੱਚ ਪੂਰਾ ਨਹੀਂ ਹੈ। ਔਰ ਜਿਹੜਾ ਵੀ ਉਹ ਨਾਮ ਜਪ ਰਿਹਾ, ਚਾਹੇ waheguru ਜਪ ਰਿਹਾ, ਚਾਹੇ ਅੱਲਾ, ਚਾਹੇ ਗੋਬਿੰਦ, ਚਾਹੇ ਗੋਪਾਲ, ਚਾਹੇ ਰਾਮ, ਕੁਝ ਵੀ ਕਹਿ ਰਿਹਾ, ਉਹਦੇ ਉੱਤੇ ਉਹ ਸ਼ਬਦ ਦਾ ਅਸਰ ਨਹੀਂ ਹੋਣਾ। ਸ਼ਬਦ ਨੇ ਉਹਦੇ ਉੱਤੇ ਪੂਰਾ ਕੰਮ ਨਹੀਂ ਕਰਨਾ ਜਿੰਨਾ ਸੌ ਪਰਸੈਂਟ ਹੋਣਾ ਚਾਹੀਦਾ। ਜੇ ਡਾਕਟਰ ਦੀ ਦਵਾਈ ਕੰਮ ਨਾ ਨਾ ਕਰੇ, ਜਾਂ ਤਾਂ ਉਹ ਦਵਾਈ ਗਲਤ ਹੈ ਜਾਂ ਖਾਣ ਵਾਲਾ ਗਲਤ ਹੈ। ਕਿਉਂ? ਉਹ ਪਰਹੇਜ਼ ਨਹੀਂ ਰੱਖ ਰਿਹਾ। ਸ਼ੂਗਰ ਦੀ ਗੋਲੀ ਖਾ ਕੇ ਅੱਧਾ ਕਿਲੋ ਮਿੱਠਾ ਜਲੇਬੀਆਂ ਖਾ ਲਈਆਂ ਬਾਹਰ। ਹੁਣ ਦੋਸਤੋ ਭਾਈ ਉਹ ਪਰਹੇਜ਼ ਹੀ ਨਹੀਂ ਰੱਖ ਰਿਹਾ, ਦਵਾਈ ਨੇ ਕੀ ਕੰਮ ਕਰਨਾ? ਇੱਦਾਂ ਗੁਰੂ ਨੇ ਪਰਹੇਜ਼ ਦੱਸਿਆ ਹੈ, ਭਾਈ ਤੂੰ ਇਹਨਾਂ ਚੀਜ਼ਾਂ ਦੇ ਦੋਸ਼ਾਂ ਤੋਂ ਬਚ ਕੇ ਰਹਿਣਾ। ਸੱਤ ਦੋਸ਼ ਫਿਜ਼ੀਕਲੀ ਨੇ, ਬਾਹਰੀ ਤੌਰ ਤੇ ਸਰੀਰਕ, ਉਹ ਨਜ਼ਰ ਆ ਜਾਣੇ ਨੇ ਜੇ ਹੋਣਗੇ। ਪਹਿਲਾ ਦੋਸ਼ ਇਹ ਹੈ, ਰੱਬ ਨੇ ਹੱਥ ਦਿੱਤੇ ਨੇ ਕਿਰਤ ਕਰੋ, ਪਰ ਜੇ ਕੋਈ ਚੋਰੀ ਕਰੇ, ਇੱਕ ਦਿਨ, ਦੋ ਦਿਨ, ਚਾਰ ਦਿਨ ਛੁਪ ਜਾਣਾ, ਪਤਾ ਨਹੀਂ ਲੱਗਣਾ, ਪਰ ਇੱਕ ਦਿਨ ਪਤਾ ਲੱਗ ਹੀ ਜਾਣਾ, ਬੰਦਾ ਚੋਰ ਹੈ ਯਾਰ, ਉਹਦੀ ਚੋਰੀ ਛੁਪੀ ਨਹੀਂ ਰਹਿਣੀ। ਔਰ ਉਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਚੋਰ ਕੀ ਹਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਦੂਜਾ ਦੋਸ਼ ਇਹ ਹੈ, ਕਿਸੇ ਤੇ ਜ਼ੁਲਮ ਕਰੋ ਇਹਨਾਂ ਹੱਥਾਂ ਨਾਲ, ਕੁੱਟਮਾਰ ਕਰੋਗੇ, ਕਿਸੇ ਤੇ ਜ਼ਬਰ ਜ਼ੁਲਮ ਕਰੋਗੇ। ਮੋਸਟਲੀ ਲੋਕਾਂ ਦਾ ਜ਼ੋਰ ਗਰੀਬਾਂ ਤੇ ਚੱਲਦਾ ਹੈ। ਅਮੀਰ ਦੀ ਗੱਡੀ ਵੱਜ ਜਾਏ ਨਾ, ਛੇਤੀ ਨਹੀਂ ਬੋਲਦੇ। ਅੱਛਾ, ਜੇ ਗਰੀਬ ਹੋਵੇ ਮੂਹਰੇ, ਫਿਰ ਮਿੰਟ ਨਹੀਂ ਲਾਉਂਦੇ, ਦੋ ਤਿੰਨ ਜੜ ਵੀ ਦਿੰਦੇ ਨੇ ਉਹਦੇ। ਰਕਸ਼ੇ ਵਾਲਿਆਂ ਨੂੰ ਜ਼ਿਆਦਾ ਕੁੱਟਣਗੇ ਲੋਕ, ਆਟੋ ਵਾਲਿਆਂ ਨੂੰ ਖਿੱਚਣਗੇ, ਕਿਉਂਕਿ ਉਹਨੂੰ ਪਤਾ ਬੰਦਾ ਗਰੀਬ ਹੈ। ਔਰ ਇਹ ਚੀਜ਼ ਸਾਧ ਸੰਗਤ ਵੇਖਣ ਵਾਲੀ ਹੈ। ਅਸੀਂ ਇੱਕ ਦਿਨ ਮੇਰੇ ਡਰਾਈਵਰ ਨੇ ਗੱਡੀ ਰੋਡ ਤੇ ਚੜ੍ਹਾਈ, ਪਿੱਛੋਂ ਗੱਡੀ ਆਉਂਦੀ ਸੀ, ਵੱਖ ਸੀ, ਡਰਾਈਵਰਾਂ ਨੂੰ ਤਜਰਬਾ ਹੁੰਦਾ, ਪਰ ਉਹ ਬੰਦੇ ਨੇ ਕਿਹਾ ਵੀ ਦੂਰ ਸੀ, ਉਹਨੇ ਹਾਰਨ ਮਾਰਿਆ, ਬਿਲਕੁਲ ਸੇਫਲੀ ਸਾਰੇ ਰੋਡ ਤੇ ਚੜ੍ਹ ਗਏ। ਉਹਨੇ ਲਿਆ ਕੇ ਮੂਹਰੇ ਗੱਡੀ ਲਾਤੀ, ਨਾਲੇ ਹੂਟਰ ਮਾਰਿਆ, ਸਟਿੱਕਰ ਲੱਗਾ ਹੋਇਆ ਸੀ, ਕਿਸੇ ਪੁਲਿਸ ਵਾਲੇ ਦੀ ਗੱਡੀ ਹੈ, ਉਹਦੇ ਲੜਕੇ ਸੀ। ਤਾਂ ਉਹਦੇ ਵਿੱਚੋਂ ਇੱਕ ਲੜਕੀ, ਦੋ ਲੜਕੇ ਨਿਕਲੇ। ਉਹ ਲੜਕਾ ਕਿਸੇ ਪੁਲਿਸ ਵਾਲੇ ਅਫਸਰ ਦਾ ਹੋਏਗਾ। ਥੋੜ੍ਹਾ ਜਿਹਾ ਹਨੇਰਾ ਸੀ, ਉਹਨੇ ਉੱਤਰ ਕੇ ਦਵਾ ਦਵ ਡਰਾਈਵਰ ਸਾਈਡ ਤੇ ਆ ਕੇ ਬਹੁਤ ਗੁੱਸੇ ਨਾਲ ਸ਼ੀਸ਼ਾ ਖੜਕਾਇਆ। ਉਹਨੇ ਸ਼ੀਸ਼ਾ ਖੋਲ੍ਹਿਆ, ਥੋੜ੍ਹਾ ਔਖਾ ਬੋਲਿਆ। ਜਦੋਂ ਉਹਨੇ ਨਾਲ ਦੀ ਸੀਟ ਤੇ ਵੇਖਿਆ ਕਿ ਕੋਈ ਭਾਈ ਸਾਹਿਬ ਬੈਠੇ ਨੇ, ਬਸ ਕੱਪੜੇ ਵੇਖਣ ਤੋਂ ਬਾਅਦ ਇੱਕਦਮ ਉਹ ਸ਼ਾਂਤ ਹੋ ਗਏ। ਜੇ ਕੋਈ ਇਕੱਲਾ ਡਰਾਈਵਰ ਹੁੰਦਾ, ਉਹਨੇ ਆਪਣੀ ਅਫਸਰੀ ਝਾੜਨੀ ਸੀ। ਤਾਂ ਜਦੋਂ ਉਹਨੇ ਵੇਖਿਆ ਬੰਦੇ ਇਹਨਾਂ ਵਿੱਚ ਵੀ ਦੋ ਤਿੰਨ ਪਿੱਛੇ ਸਿੰਘ ਸਰਦਾਰ ਬੈਠੇ ਨੇ, ਮੋਹਰੇ ਵੀ ਭਾਈ ਸਾਹਿਬ ਬੈਠੇ, ਕਹਿੰਦੇ ਨਹੀਂ ਕੋਈ ਗੱਲ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਮੈਂ ਉਹਨੂੰ ਕਿਹਾ, ਬੇਟੇ ਕੋਈ ਗੱਲ ਨਹੀਂ, ਪਰ ਕੋਈ ਇੱਦਾਂ ਦੀ ਗੱਲ ਨਹੀਂ ਸੀ, ਤੂੰ ਗਲਤ ਬੋਲਣ ਲੱਗ ਪਿਆ। ਕਹਿੰਦਾ ਨਹੀਂ ਜੀ ਨਹੀਂ, ਗਲਤੀ ਹੋ ਗਈ। ਕਿਉਂ ਭਾਈ? ਜੇ ਉਹਦੇ ਥਾਂ ਕੋਈ ਹੋਰ ਹੁੰਦਾ ਤਾਂ ਮੈਂ ਡਰਾਈਵਰ ਨੂੰ ਦੱਸਿਆ, ਜੇ ਤੇਰੇ ਨਾਲ ਅਸੀਂ ਨਾ ਹੁੰਦੇ ਤਾਂ ਭਾਈ ਇਹਨਾਂ ਪਹਿਲਾਂ ਤੇਰੇ ਜੜਨੀ ਆਹੀ ਦੋ ਜਣੇ ਨੇ। ਕਿਉਂ? ਬੰਦੇ ਵੇਖਦੇ ਨੇ ਮੂਹਰੇ। ਪਾਤਸ਼ਾਹ ਕਹਿੰਦੇ ਤੂੰ ਧਰਮੀ ਨਹੀਂ ਹੈ, ਕਿਉਂਕਿ ਤੇਰਾ ਜ਼ਬਰ ਜ਼ੁਲਮ ਗਲਤੀ ਨਾ ਹੋਣ ਕਰਕੇ ਵੀ ਗਰੀਬ ਤੇ ਚੱਲ। ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਇਹ ਜ਼ਬਰ ਜ਼ੁਲਮ ਕਦੇ ਕਿਸੇ ਗਰੀਬ ਤੇ ਨਾ ਕਰੋ, ਕਦੇ ਕਿਸੇ ਗਰੀਬ ਉੱਤੇ ਜ਼ੁਲਮ ਨਹੀਂ ਹੋਣਾ ਚਾਹੀਦਾ। ਤੁਸੀਂ ਜਾਣ ਬੁੱਝ ਕੇ ਕਿਸੇ ਗਰੀਬ ਨੂੰ, ਠੀਕ ਹੈ ਗਲਤੀ ਹਰ ਇਨਸਾਨ ਤੋਂ ਹੁੰਦੀ ਹੈ, ਪਰ ਇਹ ਨਹੀਂ ਕਿ ਤੁਸੀਂ ਗਰੀਬ ਵੇਖ ਕੇ ਉਹਨੂੰ ਮਾਰਨ ਲੱਗ ਜਾਓ। ਅੱਛਾ, ਇਹ ਦੋਸ਼ ਹੈ ਸਰੀਰ ਦਾ। ਅਗਲਾ ਫਿਜ਼ੀਕਲੀ ਦੋਸ਼ ਇਹ ਹੈ, ਜ਼ੁਬਾਨ ਤੋਂ ਕੌੜਾ ਬੋਲਣਾ।
ਕਿਸੇ ਨੂੰ ਕੌੜਾ ਬੋਲੋਗੇ, ਸ਼ਬਦ ਦਾ ਤੁਹਾਡੇ ਤੇ ਅਸਰ ਨਹੀਂ ਹੋਏਗਾ। ਬੰਦਗੀ ਵਾਲੇ ਕਦੇ ਕੌੜਾ ਨਹੀਂ ਬੋਲਦੇ, ਉਹ ਹਮੇਸ਼ਾ ਮਿੱਠਾ ਬੋਲਦੇ ਨੇ, ਨਿਮਰਤਾ ਵਿੱਚ ਰਹਿੰਦੇ ਨੇ। ਕਿਉਂ? ਜਿਹਦਾ ਨਾਮ ਜਪ ਰਿਹਾ ਭਲਿਆ, ਉਹਦੀ ਪਰਿਭਾਸ਼ਾ ਹੀ ਇਹ ਹੈ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਜੇ ਤੂੰ ਬਾਣੀ ਪੜ੍ਹ ਕੇ ਕੌੜਾ ਬੋਲਣਾ, ਤੇਰੀ ਬਾਣੀ ਪੜ੍ਹੀ ਪ੍ਰਵਾਨ ਨਹੀਂ ਹੈ। ਜੇ ਤੂੰ ਸੁਖਮਨੀ ਸਾਹਿਬ ਕਰਕੇ ਕਿਸੇ ਨੂੰ ਬਾਹਰ ਜਾ ਕੇ ਗਾਲਾਂ ਕੱਢਣੀਆਂ ਨੇ, ਤੇਰਾ ਪਾਠ ਕੀਤਾ ਪ੍ਰਵਾਨ ਨਹੀਂ ਹੈ। ਕਈ ਵਾਰ ਆਪਣੇ ਮਨਾਂ 'ਚ ਵੀ ਇਹ ਚੱਲਦਾ ਰਹਿੰਦਾ ਹੈ ਵੀ ਜਪਜੀ ਸਾਹਿਬ ਪੂਰਾ ਹੋ ਲੈਣ ਦੇ, ਫਿਰ ਤੈਨੂੰ ਦੱਸਣਾ। ਔਰ ਸਾਧ ਸੰਗਤ ਉੱਠਦਿਆਂ ਸਾਰ ਫਿਰ ਉਹ ਚੀਜ਼ ਚੱਲ। ਮੈਨੂੰ ਇੱਕ ਬੀਬੀ ਕਹਿੰਦੀ, ਭਾਈ ਸਾਹਿਬ ਜੀ ਮਾੜਾ ਜਿਹਾ ਬੀਬੀਆਂ ਨੂੰ ਵੀ ਸਮਝਾਇਆ ਕਰੋ। ਮੈਂ ਭੈਣੇ ਤੂੰ ਵੀ ਤਾਂ ਬੀਬੀ ਹੈ। ਕਹਿੰਦੀ ਨਹੀਂ, ਅਸੀਂ ਤਾਂ ਥੋੜ੍ਹੀਆਂ ਹਜੇ ਜਵਾਨ ਆ, ਥੋੜ੍ਹੀਆਂ ਸਿਆਣੀਆਂ ਬੀਬੀਆਂ ਨੂੰ ਸਮਝਾ। ਮੈਂ ਸਿਆਣੀਆਂ ਨੂੰ ਕਿਉਂ? ਕਹਿੰਦੀ ਮੇਰੀ ਸੱਸ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਮੈਂਬਰ ਆ, ਘਰਾਂ 'ਚ ਸੁਖਮਨੀ ਸਾਹਿਬ ਕਰਦੀਆਂ ਨੇ। ਕਹਿੰਦੀ ਬਾਹਰ ਸੁਖਮਨੀ ਸਾਹਿਬ ਕਰਕੇ ਆਉਂਦੀ ਹੈ, ਘਰ ਆ ਕੇ ਮੇਰੇ ਪੇਕਿਆਂ ਉਹ ਬੋਲਦੀ ਹੈ, ਮਾੜੀ ਜਿਹੀ ਗੱਲ ਹੋ ਜਾਏ ਮੇਰੇ ਪੇਕਿਆਂ ਤੱਕ ਮੈਨੂੰ ਗਾਲਾਂ ਕੱਢਦੀ। ਕਹਿੰਦੀ ਬਾਹਰ ਸੁਖਮਨੀ ਕਰਦੀ। ਮਾੜਾ ਜਿਹਾ ਸਮਝਾਓ ਨਾ। ਮੈਂ ਇਹ ਬੇਨਤੀ, ਚਲੋ ਇਹ ਨਹੀਂ ਵੀ ਛੋਟੇ ਵੱਡੇ ਜਵਾਨ ਜਾਂ ਛੋਟੀਆਂ ਭੈਣਾਂ ਜਾਂ ਵੱਡੀਆਂ ਵੀ ਨਹੀਂ, ਸਭ ਨੂੰ ਬੇਨਤੀ ਹੈ, ਬਾਣੀ ਪੜ੍ਹਨੀ, ਕੌੜਾ ਬੋਲਣਾ ਬੰਦ ਕਰੋ, ਕਿਸੇ ਨੂੰ ਕੌੜਾ ਨਾ ਬੋਲੋ। ਇਹਨੂੰ ਮਹਾਰਾਜ ਕਹਿੰਦੇ ਫਿੱਕਾ ਬੋਲ ਵੇ ਗੁੱਚਣਾ, ਸੁਣ ਮੂਰਖ ਮਨ ਆ ਜਾਣ। ਭਾਈ ਫਿੱਕਾ ਨਾ ਬੋਲ। ਮਹਾਰਾਜ ਕਿਉਂ? ਕਹਿੰਦੇ ਨਾਨਕ ਫਿੱਕੇ ਬੋਲੀ ਪੜੋ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਏ, ਫਿੱਕਾ ਦਰਗਾਹ ਸੁੱਟੀਐ, ਮੂੰਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਪਾਣਾ ਲੈ ਸਜਾਏ। ਤੈਨੂੰ ਜੁੱਤੀਆਂ ਦੀ ਸਜ਼ਾ ਪੈਣੀ ਰੱਬ ਦੀ ਦਰਗਾਹ, ਪਾਣਾ ਲੈ ਸਜਾਏ, ਸਿੱਧੇ ਅਰਥ ਨੇ। ਇਸ ਲਈ ਭਾਈ ਜੇ ਇਸ ਜੀਭ ਨਾਲ waheguru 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 ਜਪਣਾ, ਫਿਰ ਕੌੜਾ ਨਾ ਬੋਲ, ਕਿਸੇ ਦਾ ਦਿਲ ਨਾ ਦੁਖਾ। ਇਹਨੂੰ ਬਾਬਾ ਫਰੀਦ ਸਾਹਿਬ ਨੇ ਕਿਹਾ, ਜੇ ਤਉ ਪਿਰੀਆਂ ਦੀ ਸਿੱਕ ਹਿਆਉ ਨਾ ਠਾਹੇ ਕਹੀਂਦਾ। ਜੇ ਤੈਨੂੰ ਰੱਬ ਨੂੰ ਮਿਲਣ ਦੀ ਇੱਛਾ ਤਾਂਘ ਹੈ, ਕਿਸੇ ਦਾ ਦਿਲ ਨਾ ਦੁਖਾਈ ਕੌੜਾ ਬੋਲ ਕੇ। ਆਖੋ ਸਤਨਾਮ ਸ੍ਰੀ। ਜ਼ੁਬਾਨ ਤੋਂ ਕੌੜਾ ਨਾ ਬੋਲ। ਅਗਲਾ ਦੋਸ਼, ਜ਼ੁਬਾਨ ਤੋਂ ਝੂਠ ਨਾ ਬੋਲ, ਝੂਠ ਨਾ ਬੋਲ। ਉਹ ਤੋਂ ਅਗਲਾ ਦੋਸ਼, ਜ਼ੁਬਾਨ ਤੋਂ ਨਿੰਦਿਆ ਨਾ ਕਰ ਕਿਸੇ ਦੀ। ਇੱਥੇ ਸੇਵਾ ਕੀਤੀ, ਪਾਠ ਕੀਤਾ, ਬਾਹਰ ਲੰਗਰ 'ਚ ਜਾ ਕੇ ਨਿੰਦਿਆ ਵੀਹਾਂ ਤੀਹਾਂ ਦੀ ਕਰਤੀ, ਨਹੀਂ, ਚੁੱਪ। ਮੈਂ ਉਹਨਾਂ ਗੁਰਸਿੱਖਾਂ ਦੇ ਦਰਸ਼ਨ ਕਰਦਾ, ਉਦੋਂ ਤਨ ਮਨ ਨਿਹਾਲ ਹੋ ਜਾਂਦਾ ਉਹਨਾਂ ਦੇ ਦਰਸ਼ਨ ਕਰਕੇ। ਕਿਉਂ ਭਾਈ? ਉਹਨਾਂ ਦੇ ਅੰਦਰ ਗੁਰੂ ਦੀ ਬਾਣੀ ਵਸ ਗਈ ਹੈ।
ਜੇ ਗੁਰੂ ਦੇ ਦਰਸ਼ਨ ਕੀਤਿਆਂ ਤਨ ਮਨ ਨਿਹਾਲ ਹੁੰਦਾ, ਗੁਰਸਿੱਖਾਂ ਦੇ ਦਰਸ਼ਨ ਕੀਤਿਆਂ ਵੀ ਤਨ ਮਨ ਹਰਿਆ ਹੁੰਦਾ। ਪਤਾ ਕਿਉਂ? ਭਾਈ ਉਹਨਾਂ ਦੇ ਅੰਦਰ ਬਾਣੀ ਵਸ ਗਈ। ਉਹ ਸਵੇਰੇ ਨੇਮ ਕਰਕੇ ਅੱਧਾ ਅੱਧਾ ਇੱਕ ਇੱਕ ਘੰਟਾ ਬੋਲਦੇ ਨਹੀਂ ਕਿਸੇ ਨਾਲ, ਵੀ ਐਵੇਂ ਫਜ਼ੂਲ ਗੱਲਾਂ ਨਹੀਂ ਕਰੀ ਜਾਣੀ। ਨਿਤਨੇਮ ਖਤਮ ਹੋਇਆ ਕਹਾਣੀਆਂ ਸ਼ੁਰੂ ਕਰ ਲਓ, ਨਹੀਂ, ਫਿਰ ਨਹੀਂ ਗੱਲਾਂ। ਆ ਕਈ ਵਾਰ ਅਸੀਂ ਘੰਟਾ ਸਵਾ ਘੰਟਾ katha ਕੀਰਤਨ ਕਰਕੇ ਕੀਰਤਨੀਆਂ ਬਾਹਰ ਜਾਂਦੇ, ਅਸੀਂ katha ਕਰਕੇ ਲੋਕ ਬਾਹਰ ਜਾ ਕੇ ਫਿਰ ਸਵਾਲ ਕਰਨ ਲੱਗ, ਭਾਈ ਸਾਹਿਬ ਜੀ ਕੋਈ ਗੱਲ ਸੁਣਾਓ। ਉਹ ਤਾਂ katha ਕਰਨ ਤੋਂ ਕੀਰਤਨ ਤੋਂ ਬਾਅਦ ਤਾਂ ਕੀਰਤਨੀਏ ਦਾ ਮਨ ਇਹ ਹੋਣਾ ਚਾਹੀਦਾ ਉਹ ਬੋਲੇ ਹੀ ਨਾ ਅੱਧਾ ਘੰਟਾ, ਉਹਦੇ ਅੰਦਰ ਉਹ ਚੀਜ਼ ਰਸ ਟਿਕਣਾ ਚਾਹੀਦਾ ਭਾਈ, ਸੁਣਨ ਵਾਲੇ ਵੀ ਐ ਸੁੰਨ ਹੋ ਜਾਣ। ਜੇ ਜ਼ੁਬਾਨ ਤੋਂ ਨਿੰਦਿਆ ਕਰੋਗੇ ਬਿਲਕੁਲ ਫਾਇਦਾ ਨਹੀਂ ਹੋਏਗਾ ਬਾਣੀ ਪੜ੍ਹਨ ਦਾ, ਲਾਭ ਨਹੀਂ ਹੋਏਗਾ waheguru ਜਪਣ ਦਾ। ਕਿਉਂ? ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਇੱਕ ਇੱਕ ਪ੍ਰਮਾਣ ਮੈਂ ਦੇ ਰਿਹਾ, ਪ੍ਰਮਾਣ ਬਹੁਤ ਨੇ ਬਾਣੀ ਵਿੱਚ। ਜੇ ਉਹ ਅੱਠ ਸੱਠ ਤੀਰਥ ਨਹਾਵੇ, ਜੇ ਉਹ ਦਵਾਦਸ ਸਿਲਾ ਪੁਜਾਵੇ। ਬੀਬੀ ਉਹ ਕਹਿ ਦੋ ਵੀ katha.